ਤਰਨਤਾਰਨ, ਹੁਸ਼ਿਆਰਪੁਰ, ਇਹ ਡਿਸਟ੍ਰਿਕਟ ਜਿਹੜੇ ਨੇਗੇ, ਇਹਨਾਂ ਦੇ ਅੰਦਰ ਮੈਂ ਆਉਣ ਵਾਲੇ ਸਮੇਂ 'ਚ ਜਾਊਂਗਾ ਔਰ ਸਾਰੀਆਂ ਮੀਟਿੰਗ ਕਰੂੰਗਾ, ਜਿਹਦੇ ਵਿੱਚ ਡਿਪਟੀ ਕਮਿਸ਼ਨਰ, ਐਸਐਸਪੀ ਸਾਹਿਬਾਨ, ਸਾਰੇ ਹੇਠਲੇ ਆਫੀਸਰ ਸ਼ਾਮਲ ਹੋਣਗੇ ਔਰ ਉਹਨਾਂ ਨੂੰ ਜਿਹੜਾ ਇਸ ਮੁਹਿੰਮ ਦਾ ਹਿੱਸਾ ਬਣਾ ਕੇ ਔਰ ਜਿਹੜਾ ਯੁੱਧ ਨਸ਼ਿਆਂ ਵਿਰੋਧੀ ਸ਼ੁਰੂਆਤ ਹੋਈ ਆ, ਉਹਦੇ 'ਚ ਸਾਰਿਆਂ ਨੂੰ ਐਕਟੀਵੇਟ ਕਰਾਂਗੇ। ਇਸ ਤੋਂ ਬਿਨਾਂ ਮੇਰੇ ਨਾਲ ਅਮਨ ਅਰੋੜਾ ਜੀ ਜਿਹੜੇ ਨੇ ਸਾਡੇ ਕੈਬਨਿਟ ਕਲੀਗ, Ludhiana, ਪਟਿਆਲਾ, ਕਪੂਰਥਲਾ, ਮੋਹਾਲੀ, ਅੰਮ੍ਰਿਤਸਰ ਤੇ ਜਲੰਧਰ, ਇਹ ਜਿਹੜੇ ਜ਼ਿਲ੍ਹੇ ਨੇ, ਛੇ ਜ਼ਿਲ੍ਹੇ ਅਮਨ ਅਰੋੜਾ ਜੀ ਦੇਖਣਗੇ, ਛੇ ਜ਼ਿਲ੍ਹੇ ਜਾਣਗੇ, ਜਾ ਕੇ ਉੱਥੇ ਮੀਟਿੰਗਾਂ ਕਰਨਗੇ। ਇਸ ਤੋਂ ਬਿਨਾਂ ਤਰਨਪ੍ਰੀਤ ਸੌਂਦ ਜੀ, ਉਹ ਜਿਹੜੇ ਨੇ ਉਹ ਵੀ ਛੇ ਜ਼ਿਲ੍ਹੇ ਦੇਖਣਗੇ, ਜਿਨ੍ਹਾਂ ਵਿੱਚ ਸੰਗਰੂਰ, ਬਰਨਾਲਾ, ਬਠਿੰਡਾ, ਫਤਿਹਗੜ੍ਹ ਸਾਹਿਬ, ਮੋਗਾ ਅਤੇ ਮਲੇਰਕੋਟਲਾ, ਇਹ ਜ਼ਿਲ੍ਹਿਆਂ ਦੇ ਵਿੱਚ ਤਰਨਪ੍ਰੀਤ ਸੌਂਦ ਜੀ ਜਾਣਗੇ, ਜਾ ਕੇ ਉੱਥੇ ਮੋਨੀਟਰਿੰਗ ਕਰਨਗੇ। ਇਸ ਤੋਂ ਬਿਨਾਂ ਲਾਲਜੀਤ ਭੁੱਲਰ ਜੀ ਜਿਹੜੇ, ਲਾਲਜੀਤ ਭੁੱਲਰ ਜੀ ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਮਾਨਸਾ ਤੇ ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਦੇ ਅੰਦਰ ਲਾਲਜੀਤ ਭੁੱਲਰ ਜੀ ਜਾਣਗੇ। ਇਸ ਤੋਂ ਬਿਨਾਂ ਡਾਕਟਰ ਬਲਬੀਰ ਜੀ, ਡਾਕਟਰ ਬਲਬੀਰ ਜੀ ਪੂਰੇ ਪੰਜਾਬ ਦਾ ਜਿਹੜਾ ਹੈਲਥ ਇਨਫਰਾਸਟ੍ਰਕਚਰ ਆ, ਹੈਲਥ ਡਿਪਾਰਟਮੈਂਟ ਆ, ਉਹ ਦੇਖਣਗੇ ਕਿ ਕਿਹੜਾ ਓਟ ਕਲੀਨਿਕ ਦੇ ਵਿੱਚ ਕੋਈ ਘਾਟ ਆ ਜਾਂ ਜਦੋਂ ਕੋਈ ਮਰੀਜ਼ ਜਿਹੜਾ ਆਊਗਾ ਉਹਦੇ ਲਈ ਕੀ ਪ੍ਰਬੰਧ ਕਰਨਾਗਾ, ਇਹਦੀ ਦੇਖ ਰੇਖ ਜਿਹੜੀ ਆ ਉਹ ਡਾਕਟਰ ਬਲਬੀਰ ਜੀ ਕਰਨਗੇ। ਇਸ ਤੋਂ ਬਿਨਾਂ ਮੈਂ ਅੱਜ ਸਾਰੇ ਪੰਜਾਬ ਦੇ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾਂਗਾ ਜਿਨ੍ਹਾਂ ਦਾ ਕੋਈ ਬੱਚਾ, ਉਹਨਾਂ ਮਾਪੇ ਨੂੰ ਬੇਨਤੀ ਕਰਦਾਂਗਾ, ਉਹਨਾਂ ਔਰਤਾਂ ਨੂੰ ਬੇਨਤੀ ਕਰਦਾਂਗਾ ਜਿਨ੍ਹਾਂ ਦਾ ਕੋਈ ਪਤੀ ਜਿਹੜਾ ਉਹ ਨਸ਼ੇ ਦੀ ਲਤ 'ਚ ਲੱਗਿਆਗਾ, ਇਸ ਮਾੜੀ ਲਤ ਦੇ ਵਿੱਚ ਲੱਗਿਆਗਾ, ਉਹ ਤੁਰੰਤ ਜਿਹੜਾ ਉਹਨੂੰ ਹਸਪੀਟਲ 'ਚ ਦਾਖਲ ਕਰਾਉਣ, ਨੇੜਲੇ ਨਸ਼ਾ ਛਡਾਊ ਕੇਂਦਰ 'ਚ ਦਾਖਲ ਕਰਾਉਣ, ਓਟ ਸੈਂਟਰ 'ਚ ਦਾਖਲ ਕਰਾਉਣ, ਸਿਵਲ ਹਸਪੀਟਲ 'ਚ ਦਾਖਲ ਕਰਾਉਣ, ਕਿਉਂਕਿ ਜਿਹੜੀ ਇਹ ਨਸ਼ਿਆਂ ਦੇ ਅਗੇਂਸਟ ਵੱਡੀ ਇੱਕ ਲੜਾਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂ ਕੀਤੀ ਗਈ ਆ, ਉਹਨੂੰ ਅਸੀਂ ਕਿ ਅੰਜਾਮ ਤੱਕ ਲੈ ਕੇ ਜਾਣਾਗਾ। ਨਸ਼ਿਆਂ ਦਾ ਬਿਲਕੁਲ ਖਾਤਮਾ ਹੋਊਗਾ ਜਦੋਂ ਨਸ਼ਿਆਂ ਦੀ ਚੇਨ ਟੁੱਟੂਗੀ, ਜਦੋਂ ਨਸ਼ਿਆਂ ਦੀ ਸਪਲਾਈ ਟੁੱਟੂਗੀ। ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੇ ਕੰਜ਼ਿਊਮਰ ਨੇ, ਡਰੱਗ ਐਡਿਕਟ ਨੇ ਜਿਹੜੇ, ਉਹਨਾਂ ਦੀ ਸਿਹਤ ਤੇ ਅਸਰ ਪੈਣ ਦੀ ਸੰਭਾਵਨਾ ਗੀ। ਤਾਂ ਉਸ ਤੋਂ ਪਹਿਲਾਂ ਹੀ ਅਸੀਂ ਸਾਰੇ ਪੰਜਾਬ ਦੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਤੁਹਾਡਾ ਕੋਈ ਬੱਚਾ ਜਾਂ ਕੋਈ ਵੱਡਾ ਜਿਹੜਾ ਵੀ ਜਿਹੜਾ ਵੀ ਡਰੱਗ ਐਡਿਕਟ ਆ, ਜਿਹੜਾ ਵੀ ਨਸ਼ੇ ਕਰਦਾਗਾ, ਤਾਂ ਤੁਰੰਤ ਉਹਨੂੰ ਡਾਕਟਰ ਕੋਲੇ ਲੈ ਲਿਜਾਣਾ ਚਾਹੀਦਾ, ਕਿਉਂਕਿ ਜਦੋਂ ਨਸ਼ਿਆਂ ਦੀ ਚੇਨ ਟੁੱਟੀ ਆ ਤਾਂ ਕੋਈ ਨਾ ਕੋਈ ਮੈਂ ਸਮਝਦਾ ਮਾੜੀ ਘਟਨਾ ਸਾਹਮਣੇ ਨਾ ਆਵੇ। ਸੋ ਉਸ ਦੇ ਲਈ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜਰੀਏ ਅਪੀਲ ਕਰਦਾਗਾ ਕਿ ਸਾਰੇ ਜਣੇ ਹਸਪੀਟਲਾਂ ਦਾ ਰੁੱਖ ਅਖਤਿਆਰ ਕਰੋ, ਕਿਉਂਕਿ ਸਾਡਾ ਇਹ ਵੱਡਾ ਹਮਲਾ, ਆਮ ਆਦਮੀ ਪਾਰਟੀ ਦਾ ਵੱਡਾ ਹਮਲਾ ਜਿਹੜਾ ਨਸ਼ਿਆਂ ਦੇ ਵਿਰੁੱਧ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਸਖਤ ਹਦਾਇਤਾਂ ਨੇਗੀਆਂ, ਸਾਡੇ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂਗੇ। ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ 'ਚ ਇੱਕ ਵੀ ਡਰੱਗ ਪੈਡਲਰ ਨਹੀਂ ਮਿਲੂਗਾ, ਇੱਕ ਵੀ ਨਸ਼ਾ ਦਾ ਐਡਿਕਟ ਨਹੀਂ ਮਿਲੂਗਾ। ਅਸੀਂ ਨਸ਼ਾ ਫ੍ਰੀ, ਨਸ਼ਾ ਮੁਕਤ ਪੰਜਾਬ ਜਿਹੜਾ ਉਹ ਬਣਾਉਣਾਗਾ। ਸੋ ਇਸ ਮੁਹਿੰਮ ਦੇ ਵਿੱਚ
ਜਿਹੜੇ ਜਿਹੜੇ ਨਸ਼ੇ ਵੇਚਦੇ ਨੇ, ਜਿਹੜੇ ਡਰੱਗ ਪੈਡਲਰ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕਾਬੂ ਕੀਤਾ ਜਾ ਰਿਹਾ ਹੈ, ਉਹਨਾਂ ਦੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ। ਔਰ ਜਿਹੜੇ ਜਿਹੜੇ ਕੋਈ ਵਿਚਾਰੇ ਬੱਚੇ ਇਸ ਕੰਮ ਦੇ ਵਿੱਚ ਨਸ਼ੇ ਦੀ ਲਤ ਜਿਨ੍ਹਾਂ ਨੂੰ ਲੱਗ ਚੁੱਕੀ ਹੈ, ਲੱਗ ਰਹੀ ਹੈ ਜੀ, ਇਨੀਸ਼ੀਅਲ ਸਟੇਜ ਤੇ ਨੇ, ਉਹਨਾਂ ਨੂੰ ਹੈਲਥ ਡਿਪਾਰਟਮੈਂਟ ਵੱਲੋਂ ਉਹਨਾਂ ਨੂੰ ਐਜ਼ ਕ੍ਰਿਮੀਨਲ ਨਾ ਟਰੀਟ ਕਰਦੇ ਹੋਏ ਐਜ਼ ਪੇਸ਼ੈਂਟ ਉਹਨਾਂ ਨੂੰ ਟਰੀਟ ਕੀਤਾ ਜਾਊਗਾ ਤੇ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਪੰਜਾਬ ਦੇ ਹਸਪਤਾਲਾਂ ਦੇ ਵਿੱਚ, ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਤੇ ਓਟ ਸੈਂਟਰਸ ਦੇ ਵਿੱਚ ਉਹ ਕੀਤਾ ਜਾਊਗਾ। ਜੋ ਸਾਡੀ ਸਬ ਕਮੇਟੀ ਨੇ, ਕਿਉਂਕਿ ਪੰਜਾਂ ਅਸੀਂ ਮੰਤਰੀਆਂ ਨੇ ਜੋ ਸਬ ਕਮੇਟੀ ਦੇ ਮੈਂਬਰ ਆ, ਉਹਨਾਂ ਦੇ ਕੰਮ ਦੀ ਡਿਵੀਜ਼ਨ ਜਿਸ ਤਰੀਕੇ ਦੇ ਨਾਲ ਹੋਈ ਹੈ, ਉਹ ਚੀਮਾ ਸਾਹਿਬ ਨੇ ਤੁਹਾਨੂੰ ਬੜੇ ਵਿਸਤਾਰ ਦੇ ਵਿੱਚ ਦੱਸੀ ਹੈ। ਮੈਂ ਇਸ ਤੋਂ ਵੀ ਉੱਪਰ, ਇਸ ਤੋਂ ਵੀ ਵੱਧ ਕੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ, ਕੱਲ ਵੀ ਕੀਤੀ ਸੀਗੀ ਔਰ ਅੱਜ ਵੀ ਕਰਦਾ, ਕਿ ਜੇ ਅਸੀਂ ਕਹੀਏ ਵੀ ਅਸੀਂ ਇਕੱਲੇ ਪੰਜੇ ਜਣੇ ਜਾਂ ਇਕੱਲੇ ਪੁਲਿਸ ਜਾਂ ਇਕੱਲੀ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਆਪਾਂ ਇਸ ਪਿਛਲੀਆਂ ਸਰਕਾਰਾਂ ਦੇ ਚਲਾਏ ਹੋਏ ਨਸ਼ਿਆਂ ਦੇ ਦਰਿਆਵਾਂ ਨੂੰ ਆਪਾਂ ਰੋਕ ਲਾਂਗੇ, ਤੇ ਇਹ ਸੰਭਵ ਪੂਰਾ ਸੌ ਪਰਸੈਂਟ ਨਹੀਂ ਹੋਣਾ ਜਦ ਤੱਕ ਪੰਜਾਬ ਦੇ ਤਿੰਨ ਕਰੋੜ ਲੋਕ ਨੇ ਜਿਹੜੇ ਉਹ ਸਾਡੇ ਨਾਲ ਔਰ ਖਾਸ ਤੌਰ ਤੇ ਮੀਡੀਆ ਮੋਢੇ ਦੇ ਨਾਲ ਮੋਢਾ ਨਾਲ ਜੋੜ ਕੇ ਨਹੀਂ ਚੱਲਦੇ ਹੈਗੇ। ਸੋ ਮੈਂ ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ, ਸਾਰੀਆਂ ਧਾਰਮਿਕ ਆਰਗੇਨਾਈਜੇਸ਼ਨ ਨੂੰ, ਸਾਰੀਆਂ ਸਮਾਜਿਕ ਆਰਗੇਨਾਈਜੇਸ਼ਨ ਨੂੰ ਮੈਂ ਅੱਜ ਪੰਜਾਬ ਸਰਕਾਰ ਵੱਲੋਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਅਪੀਲ ਕਰਨੀ ਚਾਹੁੰਦਾ ਕਿ ਪੰਜਾਬ ਸਰਕਾਰ ਦਾ, ਸਾਡੇ ਕੌਮੀ ਕਨਵੀਨਰ ਕੇਜਰੀਵਾਲ ਸਾਹਿਬ ਦਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡਾ ਸਾਰੀ ਟੀਮ ਦਾ ਸੌ ਪਰਸੈਂਟ ਮਜ਼ਬੂਤ ਤਹੱਈਆ ਕੀਤਾ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਇਸ ਕੋਹੜ ਨੂੰ ਜੜੋਂ ਜੜੋਂ ਪੱਟ ਕੇ ਜਦੋਂ ਤੱਕ ਨਹੀਂ ਸਿੱਟ ਦਿੰਦੇ ਹੈਗੇ, ਉਦੋਂ ਤੱਕ ਅਸੀਂ ਦਮ ਨਹੀਂ ਲਵਾਂਗੇ। ਮੈਂ ਸਾਰਿਆਂ ਨੂੰ ਬੇਨਤੀ ਇਹ ਕਰਨੀ ਚਾਹੁੰਦਾ ਕਿ ਇਹ ਇਕੱਲੇ ਇੱਕ ਪਾਰਟੀ ਜਾਂ ਸਰਕਾਰ ਦਾ ਮਸਲਾ ਨਹੀਂ ਹੈਗਾ, ਇਹ ਪੰਜਾਬ ਦੀ ਹੋਂਦ ਬਚਾਉਣ ਦਾ ਮਸਲਾ ਹੈ। ਜਿਹੜਾ ਪੰਜਾਬ ਦੀ ਹੋਂਦ, ਪੰਜਾਬ ਦੀ ਜਵਾਨੀ, ਪੰਜਾਬ ਦੀ ਅਗਲੀ ਪੀੜ੍ਹੀ ਬਚਾਉਣ ਦੀ ਲੜਾਈ ਹੈ ਜਿਹੜੀ, ਉਹ ਅਸੀਂ ਅੱਗੇ ਹੋ ਕੇ ਲੜ ਰਹੇ ਹਾਂ। ਸੋ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਨੂੰ, ਸਾਰੀਆਂ ਧਾਰਮਿਕ, ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਮਸਲੇ ਦੇ ਉੱਪਰ, ਇਸ ਕੰਮ ਦੇ ਉੱਪਰ, ਇਸ ਸਾਡੇ ਤਹੱਈਏ ਦੇ ਉੱਪਰ ਰਾਜਨੀਤੀ ਕਰਨ ਦੀ ਬਜਾਏ ਸਾਡਾ ਸਾਥ ਦਿਓ ਤਾਂ ਕਿ ਆਪਾਂ ਆਪਣੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਬਚਾ ਸਕੀਏ। ਕਿਉਂਕਿ ਜਦੋਂ ਇਸ ਤਰੀਕੇ ਦੀ ਇੰਨੇ ਲੰਬੇ ਸਮੇਂ ਤੋਂ ਜੋ ਇੱਕ ਕੋਹੜ, ਜੋ ਇੱਕ ਕੈਂਸਰ ਪਿਛਲੇ ਸਰਕਾਰਾਂ ਦੀ ਵਜ੍ਹਾ ਕਰਕੇ ਘਰ ਘਰ ਪਹੁੰਚਿਆ ਹੋਇਆ ਹੈ, ਜਦੋਂ ਉਹਨੂੰ ਪੱਟਣ ਲੱਗਾਂਗੇ, ਉਹਨੂੰ ਖਤਮ ਕਰਨ ਲੱਗਾਂਗੇ, ਤੇ ਕਈ ਵਾਰੀ ਜਿਵੇਂ ਚੀਮਾ ਸਾਹਿਬ ਨੇ ਗੱਲ ਕੀਤੀ ਕਿ ਜਦੋਂ ਸਖਤੀ ਹੋਣੀ ਹੈ, ਜਦੋਂ ਸਪਲਾਈ ਚੇਨ ਲਾਈਨ ਟੁੱਟਣੀ ਹੈ ਤੇ ਨਸ਼ਾ ਜਿਹੜੇ ਲੋਕ ਉਹਦੇ ਆਦੀ ਹੋ ਚੁੱਕੇ ਉਹਨਾਂ ਨੂੰ ਨਹੀਂ ਮਿਲਣਾ, ਤੇ ਫਿਰ ਹੋ ਸਕਦਾ ਕੋਈ ਕੈਜੁਅਲਿਟੀਜ਼ ਵੀ ਹੋਣ, ਕੋਈ ਫੈਟੈਲਿਟੀਜ਼ ਹੋਣ, ਉਹਨਾਂ ਨੂੰ ਉਹਨਾਂ ਦਾ ਕਿਸੇ ਤਰੀਕੇ ਦਾ ਸਿਹਤ ਦਾ ਜਾਂ ਜਾਨ ਦਾ ਨੁਕਸਾਨ ਨਾ ਹੋਵੇ। ਸੋ ਮੈਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਬੱਚੇ ਇਹਦੇ ਵਿੱਚ ਆਲਰੇਡੀ ਲੱਗ ਚੁੱਕੇ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਇਮੀਡੀਏਟਲੀ ਸਾਡੇ ਜਿਹੜੇ ਡੀ ਐਡਿਕਸ਼ਨ ਸੈਂਟਰਸ ਨੇ, ਸਰਕਾਰੀ ਹਸਪੀਟਲ ਨੇ ਔਰ ਜੋ ਓਟ ਸੈਂਟਰਸ ਨੇ, ਉੱਥੇ ਪਹੁੰਚੋ। ਡਾਕਟਰ ਬਲਬੀਰ ਜੀ ਨੇ ਬੜੇ ਵਧੀਆ ਚੰਗੇ ਇੰਤਜ਼ਾਮਾਤ ਨੇ ਜਿਹੜੇ ਉਹ ਉੱਥੇ ਕੀਤੇ ਹੋਏ ਨੇ। ਕਿਸੇ ਤਰੀਕੇ ਦੀ ਦਵਾਈ ਦੀ, ਕਿਸੇ ਤਰੀਕੇ ਦੀ ਹੋਰ ਫੈਸਿਲਿਟੀ ਦੀ ਉੱਥੇ ਘਾਟ ਨਹੀਂ ਹੈ। ਜੇ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ ਤਾਂ ਨਾਲ ਦੀ ਨਾਲ ਲੋਕਲ ਅਧਿਕਾਰੀਆਂ ਨੂੰ ਦੱਸੋ ਤਾਂ ਕਿ ਕਿਸੇ ਵੀ ਬੱਚੇ ਦੀ ਜਾਨ ਨਾ ਜਾਵੇ। ਸੋ ਮੈਂ ਦੁਬਾਰਾ ਫਿਰ ਇਹੀ ਬੇਨਤੀ ਕਰੂੰਗਾ ਕਿ ਰਾਜਨੀਤੀ ਕਰਨ ਦੀ ਬਜਾਏ ਅੱਜ ਪੰਜਾਬ ਨੂੰ ਇੱਕ ਮੁੱਠ, ਇੱਕ ਜੁੱਟ ਹੋ ਕੇ ਇਹ ਲੜਾਈ ਲੜਨ ਦੀ ਅਹ, ਲੜਨੀ ਚਾਹੀਦੀ ਹੈ ਤੇ ਮੈਂ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾ।